ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਕੱਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ ਔਰ ਜਿਸ ਤਰੀਕੇ ਦੀਆਂ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਆਈਆਂ, ਸਿਆਸੀ ਪਾਰਟੀਆਂ ਨੇ ਇੱਕ ਦੂਜੇ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਾਏ, ਸੱਤਾਧਾਰੀ ਧਿਰ ਵੱਲੋਂ ਇਹ ਇਲਜ਼ਾਮ ਨਕਾਰੇ ਗਏ। ਪਰ ਜਦੋਂ ਮੁੱਦਾ ਸੰਸਦ ਦੀਆਂ ਬਰੂਹਾਂ ਤੇ ਪਹੁੰਚ ਜਾਵੇ, ਇੱਕ ਸਟੇਟ ਇਲੈਕਸ਼ਨ ਦਾ, ਸਟੇਟ ਦੇ ਵੀ ਪੰਚਾਇਤਾਂ ਦੇ ਇਲੈਕਸ਼ਨ ਦਾ ਮੁੱਦਾ ਸੰਸਦ ਦੀ ਪਾਰਲੀਮੈਂਟ ਦੀਆਂ ਬਰੂਹਾਂ ਤੱਕ ਪਹੁੰਚ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਸੋ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਇਸੇ ਖਬਰ ਤੋਂ। ਸੰਸਦ ਦੇ ਵਿੱਚ ਨੋਮੀਨੇਸ਼ਨ 'ਚ ਹੋਈ ਧੱਕੇਸ਼ਾਹੀ ਦਾ ਮੁੱਦਾ ਉੱਠਿਆ ਹੈ ਔਰ ਮੁੱਦਾ ਚੱਕਿਆ ਬਠਿੰਡਾ ਤੋਂ ਐਮਪੀ Harsimrat Kaur Badal ਨੇ। ਪੰਜਾਬ ਸਰਕਾਰ ਤੇ ਸਵਾਲ ਚੱਕੇ ਗਏ। ਹਰਸਿਮਰਤ ਬਾਦਲ ਨੇ ਕਿਹਾ ਕਿ Audio clip ਦੀ ਜਾਂਚ ਹੋਣੀ ਚਾਹੀਦੀ ਹੈ ਔਰ ਗ੍ਰਹਿ ਮੰਤਰਾਲੇ ਤੋਂ ਕਾਰਵਾਈ ਮੰਗੀ ਗਈ ਹਰਸਿਮਰਤ ਬਾਦਲ ਵੱਲੋਂ। ਉਹਨਾਂ ਕਿਹਾ ਕਿ ਇਲੈਕਸ਼ਨ ਕਮਿਸ਼ਨ ਨੂੰ ਇਹ ਚੋਣਾਂ ਜਿਹੜੀਆਂ ਨੇ ਇਹ ਆਪ ਨੂੰ ਆਪ ਨੂੰ ਚੋਣਾਂ ਤੋਂ ਡੀਲਿਸਟ ਕਰਨ ਦੀ ਅਪੀਲ ਕੀਤੀ ਗਈ ਇਲੈਕਸ਼ਨ ਕਮਿਸ਼ਨ ਤੋਂ ਹਰਸਿਮਰਤ ਬਾਦਲ ਵੱਲੋਂ। ਸੋ ਉਹਨਾਂ ਵੱਲੋਂ ਜ਼ੋਰ ਸ਼ੋਰ ਨਾਲ ਇਹ ਮੁੱਦਾ ਸੰਸਦ ਦੇ ਵਿੱਚ ਚੱਕਿਆ ਗਿਆ।
सो सर, ये आम आदमी की पार्टी जो पंजाब में जो इन्होंने जो किया हुआ है, I demand कि वो Audio clip जिनको ये क्लीन चिट दे रहे हैं, ये गवर्नमेंट जो गवर्नमेंट नेशनल गवर्नमेंट की जो इनकी एजेंसी है उससे उसकी फोरेंसिक की जांच की जाए, जो एफ एस एल इनकी जो लेबोरेटरी होती है उसकी जांच करके Home Ministry take strict action against these police, against these people, and I demand a C B I inquiry so that with this government what it is doing, then Election Commission must delist such parties. Aam Aadmi Party को डीलिस्ट किया जाए from fighting elections.
ਤੇ ਉਧਰ ਇਸ ਮਾਮਲੇ ਤੇ ਇਸ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਹੈ ਤੇ ਕਿਹਾ ਕਿ ਕਿਸੇ ਵੀ ਉਮੀਦਵਾਰ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਗਿਆ।
ਦੀ ਚੌਂਤੀ ਸੀਟਸ ਦੇ ਉੱਤੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਰੋਕਿਆ ਨਹੀਂ ਗਿਆ ਕਾਗਜ਼ ਭਰਨ ਤੋਂ। ਜੋ ਫੈਸਿਲਿਟੀ ਸਾਡੇ ਉਮੀਦਵਾਰਾਂ ਲਈ ਸੀ, ਉਨੀ ਹੀ ਫੈਸਿਲਿਟੀ ਜਿਹੜੀ ਹੈ ਬਾਕੀ ਹਰ ਪਾਰਟੀ ਦੇ, ਚਾਹੇ ਕੋਈ ਕਾਂਗਰਸ ਤੋਂ, akali dal ਤੋਂ, ਬੀਜੇਪੀ ਤੋਂ, ਬਸਪਾ ਤੋਂ, ਕਿਤੋਂ ਵੀ ਹੈ, ਉਹ ਸਾਰੀਆਂ ਆਜ਼ਾਦ ਹੈ, ਉਹਨਾਂ ਨੂੰ ਦਿੱਤੀਆਂ ਗਈਆਂ। ਅੱਜ ਸਕਰੂਟਨੀ ਦਾ ਦਿਨ ਸੀ ਤੇ ਕਿਸੇ ਨੂੰ ਦਾ ਵੀ ਫਾਰਮ ਜਿਹੜਾ ਹੈ ਉਹ ਰਿਜੈਕਟ ਨਹੀਂ ਕੀਤਾ ਗਿਆ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜੋ ਹਮੇਸ਼ਾ ਕਹਿੰਦੇ ਕਿ ਅਸੀਂ, ਸਾਡੀ ਸੋਚ ਹੈ ਕਿ ਵੀ ਇਮਾਨਦਾਰੀ, ਨਿਮਰਤਾ ਤੇ ਕੰਮ ਦੀ ਰਾਜਨੀਤੀ ਜਿਹੜੀ ਹੈ ਉਸ ਦੇ ਉੱਤੇ ਅਸੀਂ ਵੋਟ ਮੰਗੀਏ, ਨਾ ਕਿ ਧੱਕੇਸ਼ਾਹੀ, ਗੁੰਡਾਗਰਦੀ, ਪਰਚਿਆਂ ਦੀ ਰਾਜਨੀਤੀ ਤੇ।
ਤੇ ਗੱਲ ਕਰਦੇ ਹਾਂ ਹਰਚਰਨ ਭੁੱਲਰ ਦੀ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਸ ਨੇ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਲਈ ਕੋਰਟ ਤੋਂ ਕੁਝ ਰਿਕਾਰਡ ਮੰਗਿਆ।
ਸੀਬੀਆਈ ਦੀ ਵਿਸ਼ੇਸ਼ ਅਦਾਲਤ 'ਚ ਭੁੱਲਰ ਦੇ ਵਕੀਲ ਨੇ ਇੱਕ ਅਰਜ਼ੀ ਦਾਖਲ ਕਰਕੇ ਗ੍ਰਿਫਤਾਰੀ ਰੂਟ ਦੀ ਸੀਸੀਟੀਵੀ ਮੰਗੀ ਹੈ। ਪਟੀਸ਼ਨ 'ਚ ਭੁੱਲਰ ਨੇ ਡੀਸੀ ਕੰਪਲੈਕਸ ਤੋਂ ਮੋਹਾਲੀ ਸੀਬੀਆਈ ਦਫ਼ਤਰ ਤੱਕ ਦੇ ਸੀਸੀਟੀਵੀ ਰਿਕਾਰਡ ਨੂੰ ਸੁਰੱਖਿਅਤ ਕਰਨ ਦੀ ਅਪੀਲ ਕੀਤੀ ਹੈ। ਭੁੱਲਰ ਦੇ ਵਕੀਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਫਸਾਉਣ ਦੀ ਸਾਜ਼ਿਸ਼ ਰਚੀ ਗਈ ਹੈ। ਇਸ ਮਾਮਲੇ ਤੇ ਹੁਣ ਅੱਠ ਦਸੰਬਰ ਨੂੰ ਸੁਣਵਾਈ ਹੋਏਗੀ। ਦੱਸ ਦਈਏ ਕਿ ਸੋਲਾਂ ਅਕਤੂਬਰ ਨੂੰ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਭੁੱਲਰ ਨੂੰ ਡੀਸੀ ਕੰਪਲੈਕਸ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਸੈਕਟਰ ਚਾਲੀ ਵਾਲੀ ਰਿਹਾਇਸ਼ ਤੇ ਛਾਪੇਮਾਰੀ ਕਰ ਸਾਢੇ ਸੱਤ ਕਰੋੜ ਰੁਪਏ ਕੈਸ਼, ਢਾਈ ਕਿਲੋ ਸੋਨਾ ਤੇ ਲਗਜ਼ਰੀ ਗੱਡੀਆਂ ਜ਼ਬਤ ਕੀਤੀਆਂ ਸੀ। ਦੱਸ ਦਈਏ ਕਿ ਰਿਸ਼ਵਤ ਤੋਂ ਇਲਾਵਾ ਵਿਜੀਲੈਂਸ ਵੱਲੋਂ ਭੁੱਲਰ ਦੇ ਖਿਲਾਫ ਆਮਦਨ ਤੋਂ ਵੱਧ ਸੰਪਤੀ ਦਾ ਕੇਸ ਵੀ ਦਰਜ ਕੀਤਾ ਗਿਆ ਹੈ। ਤੇ ਜ਼ਿਕਰ ਕਰਦੇ ਹਾਂ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਕਸਰ ਮੁਲਾਜ਼ਮਾਂ ਦੀਆਂ ਰੀਲਾਂ ਵਾਇਰਲ ਹੁੰਦੀਆਂ ਨੇ, ਪਰ ਹੁਣ ਪੰਜਾਬ ਪੁਲਿਸ ਦੇ ਲਈ ਕੁਝ ਨਵੇਂ ਨਿਯਮ ਕਾਨੂੰਨ ਲਾਗੂ ਕਰ ਦਿੱਤੇ ਗਏ ਨੇ। ਪੰਜਾਬ ਦੇ ਡੀਜੀਪੀ ਵੱਲੋਂ ਕੁਝ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਮੁਤਾਬਕ ਹੁਣ ਪੁਲਿਸ ਮੁਲਾਜ਼ਮ ਰੀਲਜ਼ ਨਹੀਂ ਬਣਾ ਸਕਣਗੇ। ਡੀਜੀਪੀ ਪੰਜਾਬ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਜਿਸ 'ਚ ਮੁਲਾਜ਼ਮਾਂ ਦੇ ਕਿਸੇ ਵੀ ਗਾਣੇ ਤੇ ਜਾਂ ਡਾਂਸ, ਭੰਗੜੇ ਪਾ ਕੇ ਕੋਈ ਵੀ ਵੀਡੀਓ ਪੋਸਟ ਕਰਨ ਤੇ ਪਾਬੰਦੀ ਲਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਸਰਕਾਰੀ ਹਥਿਆਰਾਂ ਦੀ ਨੁਮਾਇਸ਼ ਕਰਨ ਵਾਲਿਆਂ ਤੇ ਵੀ ਹੁਣ ਐਕਸ਼ਨ ਹੋਏਗਾ। ਜੇਕਰ ਕਿਸੇ ਵੀ ਪੁਲਿਸ ਕਰਮੀ ਦੀ ਗੈਂਗਸਟਰਾਂ ਜਾਂ ਅਪਰਾਧੀਆਂ ਨਾਲ ਤਸਵੀਰ ਮਿਲੀ ਤਾਂ ਉਸ ਤੇ ਵੀ ਤੁਰੰਤ ਕਾਰਵਾਈ ਕੀਤੀ ਜਾਏਗੀ। ਉੱਥੇ ਡਿਊਟੀ ਨਾਲ ਸੰਬੰਧਿਤ ਲਾਈਵ ਲੋਕੇਸ਼ਨ ਜਾਂ ਕਿਸੇ ਤਰ੍ਹਾਂ ਦੀ ਗਤੀਵਿਧੀ ਪੋਸਟ ਕਰਨ ਵਾਲੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਇੰਨਾ ਹੀ ਨਹੀਂ, ਬਿਨਾਂ ਵਰਦੀ ਦੇ ਵੀ ਕੋਈ ਮੁਲਾਜ਼ਮ ਅਜਿਹੀਆਂ ਵੀਡੀਓਜ਼ ਨਹੀਂ ਬਣਾ ਸਕੇਗਾ ਜਿਸ ਨਾਲ ਪੰਜਾਬ ਪੁਲਿਸ ਦੇ ਅਕਸ ਨੂੰ ਢਾਹ ਲੱਗੇ। ਇਸ ਸੰਬੰਧੀ ਸਟੇਟ ਸਾਈਬਰ ਕ੍ਰਾਈਮ ਵਿੰਗ ਨੂੰ ਨੋਡਲ ਏਜੰਸੀ ਬਣਾਇਆ ਗਿਆ, ਜੋ ਸ਼ੱਕੀ ਸੋਸ਼ਲ ਮੀਡੀਆ ਗਤੀਵਿਧੀਆਂ ਦੀਆਂ ਸਮੇਂ-ਸਮੇਂ ਤੇ ਰਿਪੋਰਟਾਂ ਤਿਆਰ ਕਰੇਗੀ ਤੇ ਉਹਨਾਂ ਨੂੰ ਡੀਜੀਪੀ ਦੀ ਪ੍ਰਧਾਨਗੀ ਹੇਠ ਹੋਣ ਵਾਲੀ ਮੀਟਿੰਗ 'ਚ ਪੇਸ਼ ਕਰੇਗੀ। ਵਿਭਾਗ ਦਾ ਕਹਿਣਾ ਹੈ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਰਮਚਾਰੀਆਂ ਦੀ ਤਰੱਕੀ ਪ੍ਰਭਾਵਿਤ ਹੋ ਸਕਦੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਗ੍ਰਿਫਤਾਰ ਹੋਈ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀਆਂ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ, ਜਿਸ ਨੂੰ ਇੰਸਟਾ ਕੁਈਨ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤਾਂ ਪੰਜਾਬ ਪੁਲਿਸ ਦੇ ਬਹੁਤ ਸਾਰੇ ਮੁਲਾਜ਼ਮ ਸੋਸ਼ਲ ਮੀਡੀਆ ਤੇ ਐਕਟਿਵ ਨੇ, ਵਰਦੀ ਦੇ ਵਿੱਚ ਰੀਲਾਂ ਪਾਉਂਦੇ ਨੇ, ਰੀਲਾਂ ਚੱਲਦੀਆਂ ਵੀ ਬਹੁਤ ਹੈ। ਬਹੁਤ ਸਾਰੇ ਸੋਸ਼ਲ ਵਰਕਰ ਵੀ ਨੇ, ਉਹ ਵੀ ਵੱਖ-ਵੱਖ ਕੰਮਾਂ ਦੀਆਂ ਰੀਲਾਂ ਬਣਾਉਂਦੇ ਨੇ। ਪਰ ਜਦੋਂ ਇੱਕ ਮੁਸ਼ਤ ਆਦੇਸ਼ ਜਾਰੀ ਹੋ ਜਾਣ ਕਿ ਕੋਈ ਪੁਲਿਸ ਮੁਲਾਜ਼ਮ ਗਾਣਿਆਂ ਤੇ ਡਾਂਸ ਦੀਆਂ ਕੋਈ ਰੀਲਾਂ ਨਹੀਂ ਪਾਏਗਾ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਤਿੰਨ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਪਿੰਡ ਵਾਲਿਆਂ ਨੇ ਕਤਲ ਵਾਲੀ ਰਾਤ ਦਾ ਵਾਕਿਆ ਬਿਆਨ ਕੀਤਾ, ਜੋ ਘਟਨਾ ਫਰੀਦਕੋਟ ਦੇ ਵਿੱਚ ਵਾਪਰੀ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਵਾਰਦਾਤ ਮੌਕੇ ਗੁਆਂਢੀਆਂ ਨੂੰ ਗੁਰਵਿੰਦਰ ਦੀ ਚੀਕ ਸੁਣੀ ਸੀ, ਜਿਸ ਤੋਂ ਬਾਅਦ ਉਹ ਇੱਕਦਮ ਬਾਹਰ ਆਏ, ਪਰ ਦੂਜੀ ਆਵਾਜ਼ ਨਾ ਆਉਣ ਤੇ ਉਹਨਾਂ ਨੇ ਇਸ ਨੂੰ ਭੁਲੇਖਾ ਸਮਝ ਕੇ ਨਕਾਰ ਦਿੱਤਾ।
ਬਾਹਲੀ ਸ਼ਰਾਰਤ, ਲੋੜ ਤੋਂ ਜ਼ਿਆਦਾ ਸ਼ਰੀਫ ਹੋਣ ਕਰਕੇ ਇਹ ਪਛਾਣੇ ਨਹੀਂ, ਕਿਉਂਕਿ ਸ਼ਰਾਰਤ ਹੀ ਮਾਰ ਗਈ ਇਹਨਾਂ ਨੂੰ। ਲੋੜੋਂ ਜ਼ਿਆਦਾ ਸ਼ਰੀਫ ਪਰਿਵਾਰ ਸੀ ਪਿੰਡ 'ਚ, ਕੀ ਸਾਰੇ ਇਲਾਕੇ 'ਚ ਪੁੱਛ ਲਓ ਵੀ ਇਦੋਂ ਸ਼ਰੀਫ ਇੰਨੀ ਮਾੜੀ ਮੈਂ ਨਾ ਕਦੇ ਵੀ ਕਿਸੇ ਨਾਲ ਹੋਵੇ ਨਾ ਜਿਹੜੀ ਇਹਨਾਂ ਨਾਲ ਹੋਈ।
ਬਾਕੀ ਚਲੋ ਕਾਨੂੰਨ ਨੇ ਹੁਣ ਸਜ਼ਾ ਦੇਣੀ ਹੈ, ਉਹਨੂੰ ਇਹੋ ਜਿਹੇ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਗੁਰਵਿੰਦਰ ਦੀ ਮਾਤਾ ਦਾ ਕਹਿਣਾ ਹੈ ਕਿ ਕੈਨੇਡਾ ਤੋਂ ਹੀ ਇਹਨਾਂ ਦੀ ਪਲੈਨਿੰਗ ਉਹਨਾਂ ਦੇ ਪੁੱਤ ਨੂੰ ਮਾਰਨ ਦੀ ਸੀ।
ਪੁੱਤ ਨੂੰ ਖੋਹ ਕੇ ਲੈ ਗਈ ਕੰਜਰੀ ਚੁੜੇਲ। ਅਸੀਂ ਤਾਂ ਸਖਤ ਤੋਂ ਸਖਤ ਸਜ਼ਾ ਮੰਗਦੇ ਹਾਂ ਉਹਨਾਂ ਨੂੰ ਵੀ ਮੇਰੇ ਪੁੱਤ ਨੂੰ ਇਹੋ ਜਿਹੀ ਮਾਰ ਕੇ ਕੰਜਰੀ ਖੂਹ 'ਚ ਕਿੱਥੇ ਜਾਊਗੀ ਹੁਣ? ਉਹਨੂੰ ਧੱਕਾ ਦਿੱਤਾ ਜਾਵੇ ਤੇ ਗੋਲੀ ਦੀ ਸਜ਼ਾ ਹੋਵੇ ਉਹਨੂੰ।
ਲਾਲ ਪੱਗ ਬੰਨ੍ਹ ਕੇ ਰੋਂਦੇ ਕੁਰਲਾਉਂਦੇ ਮਾਪਿਓ ਨੇ ਆਪਣੇ ਪੁੱਤ ਗੁਰਵਿੰਦਰ ਨੂੰ ਆਖਰੀ ਵਿਦਾਈ ਦਿੱਤੀ। ਪਿੰਡ ਸੁੱਖਣਵਾਲਾ 'ਚ ਨੌਜਵਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤੇ ਪੰਜਾਬ ਦੇ ਵਿੱਚ ਮੁਫਤ ਰਾਸ਼ਨ ਯੋਜਨਾ 'ਚੋਂ ਦੋ ਲੱਖ ਨੱਬੇ ਹਜ਼ਾਰ ਪੰਜਾਬੀਆਂ ਦੇ ਨਾਮ ਹਟਾ ਦਿੱਤੇ ਗਏ। ਕੇਂਦਰ ਨੇ ਲਿਖਤੀ ਰੂਪ 'ਚ ਜਾਣਕਾਰੀ ਦਿੱਤੀ ਹੈ। ਦਰਅਸਲ ਐਮਪੀ ਰਾਜਾ ਵੜਿੰਗ ਵੱਲੋਂ ਸੰਸਦ 'ਚ ਰਾਸ਼ਨ ਵਾਲੇ ਮੁੱਦੇ ਤੇ ਸਵਾਲ ਕੀਤਾ ਸੀ, ਜਿਸ ਦੇ ਜਵਾਬ 'ਚ ਕੇਂਦਰ ਨੇ ਦੱਸਿਆ ਕਿ ਕੇਵਾਈਸੀ ਨਾ ਹੋਣ ਤੇ ਇਹ ਨਾਮ ਕੱਟੇ ਗਏ ਨੇ।
ਲਿਖਤ ਚ ਜਵਾਬ ਆਇਆ ਸਾਡੇ ਕੋਲੇ ਕਿ ਉਹਨਾਂ ਦੇ ਕੇਵਾਈਸੀ ਹੈ ਨਹੀਂ ਸੀ। ਉਹ ਬਾਈ, ਅਗਰ ਕੇਵਾਈਸੀ ਹੈ ਨਹੀਂ ਸੀ ਤਾਂ ਤੁਸੀਂ ਸਰਕਾਰ ਨਾਲ ਗੱਲ ਕਰਕੇ ਕੇਵਾਈਸੀ ਠੀਕ ਕਰਾਉਣੇ ਸੀ।
ਉੱਥੇ ਹੀ ਵੜਿੰਗ ਨੇ ਦਾਅਵਾ ਕੀਤਾ ਕਿ ਕੇਂਦਰ ਵੀਹ ਲੱਖ ਹੋਰ ਰਾਸ਼ਨ ਕਾਰਡ ਵੀ ਜਲਦ ਕੱਟੇਗੀ।
ਦੋ ਲੱਖ ਨੱਬੇ ਹਜ਼ਾਰ ਕਾਰਡ ਕੱਟਤਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀਹ ਲੱਖ ਉਣਹੱਤਰ ਹਜ਼ਾਰ ਜਿਹੜਾ ਕਾਰਡ ਹੈਗਾ ਉਹ ਅਸੀਂ ਹੋਰ ਕੱਟਣਾ ਹੈ।
ਕੇਂਦਰ ਮੁਤਾਬਕ ਕਈ ਮਾਪਦੰਡ ਤੈਅ ਕੀਤੇ ਗਏ ਨੇ, ਜਿਸ ਦੇ ਹੋਣ ਤੇ ਲਿਸਟ 'ਚੋਂ ਆਟੋਮੈਟਿਕ ਨਾਂ ਹਟ ਜਾਂਦਾ ਹੈ। ਇਹਨਾਂ 'ਚ ਚਾਰ ਪਹੀਆ ਵਾਹਨ ਜਾਂ ਕਮਰਸ਼ੀਅਲ ਵਾਹਨ ਦਾ ਮਾਲਕ ਹੋਣਾ, ਆਮਦਨ ਕਰ ਰਿਟਰਨ ਫਾਈਲ ਕਰਨਾ, ਕਿਸੇ ਕੰਪਨੀ 'ਚ ਡਾਇਰੈਕਟਰ ਹੋਣਾ, ਮ੍ਰਿਤਕ ਵਿਅਕਤੀ ਦਾ ਨਾਮ ਹਜੇ ਵੀ ਐਕਟਿਵ ਹੋਣਾ, ਡਬਲ ਐਂਟਰੀਆਂ ਜਾਂ ਹੋਰ ਸਰਕਾਰੀ ਯੋਜਨਾਵਾਂ ਤੋਂ ਸਹਾਇਤਾ ਪ੍ਰਾਪਤ ਕਰਨਾ ਸ਼ਾਮਿਲ ਹੈ। ਜ਼ਿਕਰ ਹੋਇਆ ਕਿ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਇਲਜ਼ਾਮ ਲਾਇਆ ਸੀ ਕਿ ਕੇਂਦਰ ਕੇਵਾਈਸੀ ਦਾ ਬਹਾਨਾ ਬਣਾ ਕੇ ਅੱਠ ਲੱਖ ਪੰਜਾਬੀਆਂ ਦਾ ਰਾਸ਼ਨ ਕੱਟਣ ਦੀ ਤਿਆਰੀ 'ਚ ਹੈ, ਜਿਸ ਤੋਂ ਬਾਅਦ ਰਾਜਾ ਵੜਿੰਗ ਵੱਲੋਂ ਕੇਂਦਰ ਤੋਂ ਇਹ ਸਵਾਲ ਪੁੱਛਿਆ ਗਿਆ ਸੀ। ਤੇ ਨੂੰਹ ਦੇ ਪਿੰਡ ਜਮਾਲਗੜ੍ਹ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਪਿੰਡ ਵਾਸੀ ਪੁਲਿਸ ਦੇ ਨਾਲ ਭਿੜੇ ਨੇ, ਆਪਸ ਦੇ ਵਿੱਚ ਭਿੜੇ ਨੇ ਪਿੰਡ ਵਾਸੀ ਤੇ ਪੁਲਿਸ। ਦਰਅਸਲ ਚੋਰੀ ਦੇ ਇਲਜ਼ਾਮਾਂ ਤਹਿਤ ਪੁਲਿਸ ਇੱਕ ਮੁਲਜ਼ਮ ਨੂੰ ਫੜਨ ਦੇ ਲਈ ਗਈ ਸੀ ਤਾਂ ਪਿੰਡ ਵਾਸੀਆਂ ਨੇ ਪੁਲਿਸ ਦਾ ਵਿਰੋਧ ਕੀਤਾ। ਪਿੰਡ ਵਾਸੀਆਂ ਨੇ ਪੁਲਿਸ ਦੀ ਗੱਡੀ ਦੀ ਭੰਨਤੋੜ ਕਰ ਦਿੱਤੀ। ਪੁਲਿਸ ਪਾਰਟੀ ਨੂੰ ਉੱਥੋਂ ਖਾਲੀ ਹੱਥ ਮੁੜਨਾ ਪਿਆ।
तो गाइस, ये जमालगढ़ का मसला है। तो जो कि यहाँ पे एक गुंडागर्दी चल रही है, जो कि मेरी जहां से जो कि यहाँ पे देखो गुंडागर्दी, इनकी पुलिस लड़के को लेके जा रहे हैं, जबरदस्ती लेके जा रहे हैं। लेडीजों पे लेडीजों पे जो कि हाथ उठाया जा रहा है, जो कि ये पुलिस वाले हैं, जो कि इनका क्या क्या है, जो कि इनको अलाउ ही नहीं है, ऐसे नहीं ले जा सकते। जो कि इनको यहाँ पे बताना होगा कि किस लिए लेके जाया जा रहा है, जो कि ये बता ही नहीं रहे, जबरदस्ती किया जा रहा है यहाँ पे। तो ये पुलिस की एकदम गुंडागर्दी चल रही है।
पुलिस की गुंडागर्दी चल रही है, जो कि इनको हम बता पूछ रहे हैं, पूछ बताए नहीं दे रहा है। एक सेकंड सर, एक क्या एक ये गुंडागर्दी चल रही है जो कि हम देख पा रहे हैं यहाँ पे, जो कि डाला जाएगा, ठीक है, जो कि एक गुंडागर्दी है, गुंडागर्दी पुलिस द्वारा की जा रही है, जो कि है प्रशासन से मांग है हमारी, जो कि बिल्कुल नहीं किया जाना चाहिए कि ये गुंडागर्दी चल रही है तो पुलिस को एक ये गुंडागर्दी चल रही है, छीना छाटी
ਕਾਸਿਮ ਖਾਨ ਸਾਡੇ ਸਹਿਯੋਗੀ ਜੁੜੇ ਨੇ। ਕਾਸਿਮ, ਪੂਰਾ ਵਾਕਿਆ ਕੀ ਸੀ, ਥੋੜਾ ਡਿਟੇਲ ਚ ਅਗਰ ਦੱਸ ਪਾਓ ਤਾਂ।
देखिए, जहां तक डिटेल की बात है, ये पूरा मामला राजस्थान और हरियाणा की सीमा पर पुन्हाना थाना क्षेत्र अंतर्गत जमालगढ़ गांव की घटना है।
ਜੀ
दिल्ली पुलिस की टीम कई गाड़ियों के साथ यहां चोरी के एक आरोपी को पकड़ने के लिए आई थी। पहाड़गंज थाना की पुलिस बताई जा रही है।
ਹੂੰ
आरोपी को पकड़ भी लिया गया था, लेकिन उसी दौरान गांव में हंगामा हो गया। परिजन और गांव के लोग वहां भारी संख्या में पहुंच गए। लाठी डंडे तस्वीरों में साफ देख सकते हैं। वहां हल्की फुल्की पुलिस के साथ कहासुनी हुई है, झड़प हुई है। ग्रामीणों ने पुलिस की कार्रवाई का विरोध भी किया है। लेकिन सबसे खास बात यह है, अभी तक जो जानकारी मिल रही है वो यही है कि पुलिस को इस बारे में, जो स्थानीय पुलिस है उसके बारे में दिल्ली पुलिस ने कोई रेड मारने की कोई सूचना यहाँ नहीं दी थी और अभी तक लिखित शिकायत भी पुन्हाना पुलिस को नहीं दी गई है। अब ये जो वीडियो है ये उस दौरान किसी व्यक्ति ने बना लिया जो सोशल मीडिया पर पूरी तरह से वायरल हो रहा है।
ਠੀਕ ਹੈ, ਸ਼ੁਕਰੀਆ ਕਾਸਿਮ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਨੂੰਹ ਦਾ ਪਿੰਡ ਹੈ ਜਮਾਲਗੜ੍ਹ, ਜਿੱਥੇ ਦਿੱਲੀ ਪੁਲਿਸ ਪਹੁੰਚੀ ਸੀ।
जो कि डाला जाएगा, ठीक है,
ਪਹਾੜਗੰਜ ਪੁਲਿਸ ਥਾਣੇ ਦੀ ਪੁਲਿਸ ਸੀ, ਦਿੱਲੀ ਪੁਲਿਸ ਪਹੁੰਚੀ ਸੀ ਇੱਕ ਸ਼ਖਸ ਨੂੰ ਚੋਰੀ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕਰਨ ਲਈ, ਤਾਂ ਪਿੰਡ ਵਾਸੀ ਇਕੱਠੇ ਹੋ ਗਏ।
जो कि एक गुंडागर्दी है, गुंडागर्दी पुलिस द्वारा की जा रही है, जो कि है प्रशासन से मांग है हमारी, जो कि बिल्कुल नहीं किया जाना चाहिए कि ये गुंडागर्दी चल रही है तो पुलिस को एक ये गुंडागर्दी चल रही है, ऐसे छीना छाटी नहीं होती है, पुलिस को ये अलाउ भी नहीं है।
ਤੇ ਗੱਲ ਕਿਸਾਨਾਂ ਦੀ, ਜਿਨ੍ਹਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਵੱਖ-ਵੱਖ ਥਾਵਾਂ ਤੇ ਰੇਲਵੇ ਟਰੈਕ ਜਾਮ ਕੀਤੇ। ਕਿਸਾਨਾਂ ਵੱਲੋਂ ਫਿਰੋਜ਼ਪੁਰ, ਜਲੰਧਰ, ਅੰਮ੍ਰਿਤਸਰ ਸਮੇਤ ਕਈ ਜਗ੍ਹਾ ਟਰੈਕ ਤੇ ਧਰਨਾ ਦਿੱਤਾ ਗਿਆ। ਫਿਰੋਜ਼ਪੁਰ 'ਚ ਟਰੈਕ ਤੇ ਬੈਠੇ ਕਿਸਾਨਾਂ ਦੀ ਪੁਲਿਸ ਨਾਲ ਝੜਪ ਵੀ ਹੋਈ। ਜਲੰਧਰ 'ਚ ਪੁਲਿਸ ਨੇ ਜਿੱਥੇ ਕਈ ਕਿਸਾਨਾਂ ਨੂੰ ਡਿਟੇਨ ਕੀਤਾ, ਉੱਥੇ ਹੀ ਲੁਧਿਆਣਾ 'ਚ ਭਾਰੀ ਪੁਲਿਸ ਫੋਰਸ ਦੀ ਤੈਨਾਤੀ ਕਰਕੇ ਟਰੈਕ ਨਹੀਂ ਰੋਕਿਆ ਜਾ ਪਾਇਆ। ਦੂਸਰੇ ਪਾਸੇ ਕਿਸਾਨਾਂ ਨੇ ਅੰਮ੍ਰਿਤਸਰ ਦੇ ਦੇਵੀਦਾਸਪੁਰੀ 'ਚ ਰੇਲਵੇ ਟਰੈਕ ਜਾਮ ਕਰ ਦਿੱਤਾ ਅਤੇ ਸੈਂਕੜਿਆਂ ਦੀ ਗਿਣਤੀ 'ਚ ਧਰਨਾ ਦੇਣ ਪਹੁੰਚੇ। ਉੱਥੇ ਹੀ ਫਿਰੋਜ਼ਪੁਰ 'ਚ ਵੀ ਅਜਿਹਾ ਹੀ ਆਲਮ ਦਿਖਿਆ। ਇਸ ਦੇ ਚੱਲਦੇ ਕਈ ਜਗ੍ਹਾ ਟ੍ਰੇਨਾਂ ਕੈਂਸਲ ਵੀ ਕੀਤੀਆਂ ਗਈਆਂ।
ਤੋਂ ਕਾਫੀ ਦੂਰੀ ਦੇ ਉੱਤੇ ਕਿਸਾਨ ਲਗਾਤਾਰ ਜਿੱਦ ਤੇ ਅੜੇ ਹੋਏ ਨੇ।
ਹਾਲਾਂਕਿ ਜ਼ਿਆਦਾਤਰ ਜਗ੍ਹਾ ਤੇ ਰੇਲਵੇ ਟਰੈਕ ਤੇ ਪ੍ਰਦਰਸ਼ਨ ਨਹੀਂ ਹੋਇਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਲਿਆ। ਅੰਮ੍ਰਿਤਸਰ, ਫਿਰੋਜ਼ਪੁਰ, ਮੋਗਾ ਸਮੇਤ ਕੁਝ ਹੀ ਜਗ੍ਹਾ ਤੇ ਕਿਸਾਨ ਟਰੈਕ ਤੇ ਬੈਠੇ।
ਤੇ ਚੰਡੀਗੜ੍ਹ 'ਚ ਹੋਏ ਇੰਦਰਪ੍ਰੀਤ ਪੈਰੀ ਕਤਲ ਦੇ ਵਿੱਚ ਗੋਲਡੀ ਬਰਾੜ ਤੋਂ ਬਾਅਦ ਹੁਣ ਲਾਰੈਂਸ ਬਿਸ਼ਨੋਈ ਦੇ ਨਾਲ ਵੀ ਇੱਕ ਗੱਲਬਾਤ ਦੀ ਇੱਕ ਕਥਿਤ ਆਡੀਓ ਸਾਹਮਣੇ ਆਈ ਹੈ। ਕਾਲ ਰਿਕਾਰਡਿੰਗ ਹਾਲਾਂਕਿ ਨੈਟਵਰਕ ਕਰਕੇ ਸਾਫ਼ ਸੁਣਾਈ ਨਹੀਂ ਦੇ ਰਹੀ, ਪਰ ਪਹਿਲਾਂ ਪੈਰੀ ਤੇ ਲਾਰੈਂਸ ਇੱਕ ਦੂਜੇ ਦਾ ਹਾਲਚਾਲ ਪੁੱਛਦੇ ਨੇ, ਘਰਦਿਆਂ ਦੀ ਗੱਲ ਕਰਦੇ ਨੇ ਤੇ ਬਾਅਦ ਚ ਲਾਰੈਂਸ ਧਮਕੀ ਦੇ ਲਹਿਜ਼ੇ 'ਚ ਕਹਿੰਦਾ ਹੈ ਕਿ ਤੁਸੀਂ ਸਾਰਿਆਂ ਨੇ ਬੜੀ ਆਪੋਜੀਸ਼ਨ ਕਰ ਲਈ, ਪਰ ਜੇ ਮੈਂ ਰਿਹਾ ਤਾਂ ਮੈਂ ਹੀ ਰਹਾਂਗਾ।
ਸ਼ੁਰੂਆਤ ਹੋ ਗਈ, ਹੁਣ ਮੈਂ ਕਰੂੰਗਾ ਫਿਰ ਜ਼ਿਆਦਾ ਤੈਨੂੰ ਪਤਾ ਫਿਰ ਹੁਣ ਚੀਜ਼ਾਂ। ਹੁਣ ਤਾਂ ਹੈ ਕਿ ਮੌਜੂਦਾ ਸਥਿਤੀ ਜੋ ਮਰਜ਼ੀ ਹੋਵੇ, ਰੱਬ ਸੁੱਖ ਰੱਖੇ। ਜੇ ਮੈਂ ਰਿਹਾ ਤਾਂ ਮੈਂ ਹੀ ਰਹੂੰਗਾ, ਹੁਣ ਕੋਈ ਦਿੱਕਤ ਨਹੀਂ। ਹੁਣ ਰੱਬ ਨੇ ਹੁਣ ਅੱਗੇ ਲੇਖ ਲਿਖਿਆ, ਹੁਣ ਉਹਦੇ ਹਿਸਾਬ ਨਾਲ ਹੀ ਚੱਲਣਗੇ।
ਹਾਲਾਂਕਿ ਨਿਊਜ਼ ਅਠਾਰਾਂ ਇਸ Audio clip ਦੀ ਪੁਸ਼ਟੀ ਨਹੀਂ ਕਰਦਾ, ਪਰ ਇਹ ਉਹ ਆਡੀਓ ਹੋ ਸਕਦੀ ਹੈ ਜਿਸ ਦਾ ਜ਼ਿਕਰ ਗੋਲਡੀ ਬਰਾੜ ਨੇ ਆਪਣੀ Audio clip 'ਚ ਕੀਤਾ ਸੀ, ਜਿਸ 'ਚ ਗੋਲਡੀ ਨੇ ਕਿਹਾ ਸੀ ਕਿ ਕਤਲ ਤੋਂ ਪਹਿਲਾਂ ਲਾਰੈਂਸ ਨੇ ਖੁਦ ਪੈਰੀ ਨੂੰ ਫੋਨ ਕੀਤਾ ਸੀ।
ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ, ਤੇਰੇ ਫੋਨ ਤੇ ਕਰਨੀ ਸੇਫ ਨਹੀਂ, ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ, ਉਹਦੇ ਫੋਨ ਤੋਂ ਗੱਲ ਕਰਾਂਗੇ। ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆਪ ਯਾਰ ਬੁਲਾ ਕੇ ਯਾਰ ਮਰਾਇਆ ਇਹਨੇ, ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ, ਕਿਸੇ ਦੂਜੇ ਬੰਦੇ ਤੋਂ ਨਹੀਂ।
ਜ਼ਿਕਰ ਹੋਗਾ ਕਿ ਇੱਕ ਦਸੰਬਰ ਨੂੰ ਚੰਡੀਗੜ੍ਹ ਦੇ ਸੈਕਟਰ ਛੱਬੀ 'ਚ ਛੱਤੀ ਸਾਲ ਦੇ ਪੈਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਲਾਰੈਂਸ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਸੀ। ਕਤਲ ਤੋਂ ਬਾਅਦ ਹੀ ਗੋਲਡੀ ਤੇ ਲਾਰੈਂਸ ਗੈਂਗ ਵਿਚਾਲੇ ਵਾਰ ਜੱਗ ਜ਼ਾਹਿਰ ਹੋਈ ਹੈ। ਤੇ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨਸ ਕੰਪਨੀ ਇੰਡੀਗੋ ਦੀਆਂ ਇੰਡੀਗੋ ਦੀਆਂ ਪਿਛਲੇ ਦੋ ਦਿਨਾਂ ਦੇ ਵਿੱਚ ਬਾਰਾਂ ਸੌ ਤੋਂ ਵੱਧ ਫਲਾਈਟਸ ਰੱਦ ਹੋਣ ਨਾਲ ਹਾਹਾਕਾਰ ਮਚ ਗਈ। ਕਈ ਵੱਡੇ ਏਅਰਪੋਰਟਸ ਜਿਵੇਂ ਦਿੱਲੀ ਤੋਂ ਦੋ ਸੌ ਪੱਚੀ ਤੇ ਮੁੰਬਈ ਤੋਂ ਇੱਕ ਸੌ ਚਾਰ ਫਲਾਈਟਸ ਰੱਦ ਨੇ। ਇਸ ਤੋਂ ਇਲਾਵਾ ਚੇਨਈ, ਮੁੰਬਈ ਤੇ ਅੰਮ੍ਰਿਤਸਰ ਏਅਰਪੋਰਟ ਤੇ ਵੀ ਫਲਾਈਟ ਆਪਰੇਸ਼ਨ ਰੱਦ ਹੋਣ ਤੇ ਯਾਤਰੀਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਨੇ। ਕੋਈ ਦਸ ਘੰਟਿਆਂ ਤੋਂ ਤਾਂ ਕੋਈ ਵੀਹ ਘੰਟਿਆਂ ਤੋਂ ਆਪਣੀ ਫਲਾਈਟ ਦਾ ਇੰਤਜ਼ਾਰ ਕਰ ਰਿਹਾ ਹੈ।
लेकिन आ, आके जब वेब चेकिंग कर मैंने करने करने गया, देखा फ्लाइट कैंसिल है। तो ये कुछ मैसेज भी नहीं दे रहा है इंडिगो वाले। ये दो तीन दिन से चल रहा है। इसी इस, इसी चलते तो आम आदमी क्या करेंगे।
एक महीने से प्लान था, मेरी वहाँ सारी बुकिंग हो चुकी है और मैं देहरादून से आई हूँ, तो उसके लिए मैं तीन बजे उठ के मैंने वहाँ से टैक्सी ली है। मैं सुबह दस बजे हैदर यहाँ पहुँची हूँ दिल्ली। दिल्ली में मुझे अंदर जाने नहीं दिया क्योंकि फ़्लाइट कैंसिल हो गई थी। कोई मैसेज नहीं है, कोई मेल्स नहीं, ईमेल नहीं है।
ਉੱਥੇ ਯਾਤਰੀਆਂ ਨੂੰ ਹੋ ਰਹੀ ਪਰੇਸ਼ਾਨੀ ਤੋਂ ਬਾਅਦ ਕੰਪਨੀ ਨੇ ਇੱਕ ਬਿਆਨ ਜਾਰੀ ਕਰਕੇ ਅਸੁਵਿਧਾ ਲਈ ਮਾਫੀ ਮੰਗੀ ਹੈ। ਨਾਲ ਹੀ ਯਾਤਰੀਆਂ ਨੂੰ ਪੂਰਾ ਰਿਫੰਡ ਦੇਣ ਦਾ ਐਲਾਨ ਕੀਤਾ, ਜੋ ਕਿ ਆਟੋਮੈਟਿਕ ਪ੍ਰੋਸੈਸ ਹੋਏਗਾ। ਉੱਥੇ ਹੀ ਰਿਫਰੈਸ਼ਮੈਂਟ ਤੇ ਹੋਟਲ ਦੀ ਸਹੂਲਤ ਦੇਣ ਦੇ ਨਾਲ ਅਗਲੀ ਉਪਲਬਧ ਫਲਾਈਟ ਦਾ ਆਪਸ਼ਨ ਵੀ ਦਿੱਤਾ ਜਾਏਗਾ।
ਤੇ ਇੰਡੀਗੋ ਦੀਆਂ ਪਿਛਲੇ ਚਾਰ ਦਿਨਾਂ 'ਚ ਬਾਰਾਂ ਸੌ ਤੋਂ ਜ਼ਿਆਦਾ ਫਲਾਈਟਸ ਕੈਂਸਲ ਹੋਣ ਤੋਂ ਬਾਅਦ ਕੇਂਦਰ ਸਰਕਾਰ ਬੈਕਫੁੱਟ ਤੇ ਆ ਗਈ। ਡੀਜੀਸੀਏ ਨੇ ਵੀਕਲੀ ਰੈਸਟ ਦੇ ਬਦਲੇ ਕੋਈ ਵੀ ਛੁੱਟੀ ਨਾ ਦੇਣ ਦੇ ਫੈਸਲੇ ਨੂੰ ਵਾਪਸ ਲੈ ਲਿਆ। ਡੀਜੀਸੀਏ ਨੇ ਏਅਰਲਾਈਨਸ ਕੰਪਨੀਆਂ ਦੇ ਲਈ ਪਾਇਲਟ ਨੂੰ ਹਫ਼ਤੇ 'ਚ ਅੜਤਾਲੀ ਘੰਟੇ ਆਰਾਮ, ਯਾਨੀ ਦੋ ਦਿਨਾਂ ਦਾ ਵੀਕਲੀ ਰੈਸਟ ਦੇਣਾ ਜ਼ਰੂਰੀ ਕਰ ਦਿੱਤਾ ਸੀ। ਇਸ ਦੌਰਾਨ ਕਿਸੇ ਛੁੱਟੀ ਨੂੰ ਵੀਕਲੀ ਰੈਸਟ ਗਿਣਨ ਤੇ ਰੋਕ ਲਾ ਦਿੱਤੀ ਸੀ। ਡੀਜੀਸੀਏ ਨੇ ਪਾਇਲਟ ਅਤੇ ਹੋਰ ਕਰੂ ਮੈਂਬਰਸ ਦੇ ਲਗਾਤਾਰ ਨਾਈਟ ਸ਼ਿਫਟ ਤੇ ਵੀ ਪਾਬੰਦੀ ਲਾਈ ਸੀ। ਨਵੇਂ ਨਿਯਮਾਂ 'ਚ ਵੀਕਲੀ ਰੈਸਟ ਤੇ ਛੁੱਟੀਆਂ ਨੂੰ ਵੱਖ-ਵੱਖ ਮੰਨਣ ਦਾ ਪ੍ਰਾਵਧਾਨ ਸੀ। ਇਹ ਨਿਯਮ ਪਾਇਲਟ ਤੇ ਹੋਰ ਕਰੂ ਮੈਂਬਰਾਂ ਦੀ ਥਕਾਨ ਨੂੰ ਘੱਟ ਕਰਨ ਦੇ ਲਈ ਬਣਾਇਆ ਗਿਆ ਸੀ। ਹਾਲਾਂਕਿ ਹੁਣ ਕਰੂ ਨੂੰ ਪਹਿਲਾਂ ਦੀ ਤਰ੍ਹਾਂ ਹਰ ਸੱਤ ਦਿਨਾਂ 'ਚ ਲਗਾਤਾਰ ਛੱਤੀ ਘੰਟੇ ਦਾ ਆਰਾਮ ਮਿਲੇਗਾ। ਇੰਡੀਗੋ ਏਅਰਲਾਈਨਸ ਦਿਨ ਭਰ 'ਚ ਲਗਭਗ ਤੇਈ ਸੌ ਘਰੇਲੂ ਤੇ ਅੰਤਰਰਾਸ਼ਟਰੀ ਉਡਾਨਾਂ ਆਪਰੇਟ ਕਰਦੀ ਹੈ। ਇਹ ਸੰਖਿਆ ਏਅਰ ਇੰਡੀਆ ਦੇ ਇੱਕ ਦਿਨ ਦੇ ਸੰਚਾਲਿਤ ਉਡਾਨਾਂ ਦੀ ਲਗਭਗ ਦੁੱਗਣੀ ਹੈ। ਇੰਨੇ ਵੱਡੇ ਪੈਮਾਨੇ ਤੇ ਜੇਕਰ ਦਸ ਵੀਹ ਪਰਸੈਂਟ ਉਡਾਨਾਂ ਵੀ ਦੇਰੀ ਨਾਲ ਚੱਲਣ ਜਾਂ ਰੱਦ ਹੋਣ ਤਾਂ ਇਸ ਦਾ ਮਤਲਬ ਹੁੰਦਾ ਹੈ ਦੋ ਸੌ ਤੋਂ ਚਾਰ ਸੌ ਉਡਾਨਾਂ ਪ੍ਰਭਾਵਿਤ ਹੋਣਾ। ਡੀਜੀਸੀਏ ਦੇ ਅਨੁਸਾਰ ਕਰੂ ਦੀ ਕਮੀ ਇਸ ਦੀ ਮੁੱਖ ਵਜ੍ਹਾ ਹੈ। ਇੰਡੀਗੋ 'ਚ ਇਹ ਦਿੱਕਤ ਪਿਛਲੇ ਮਹੀਨੇ ਤੋਂ ਚੱਲ ਰਹੀ ਹੈ। ਤੇ ਆਰਬੀਆਈ ਨੇ ਰੈਪੋ ਰੇਟ ਨੂੰ ਲੈ ਕੇ ਇੱਕ ਵੱਡਾ ਐਲਾਨ ਕੀਤਾ। ਰੈਪੋ ਰੇਟ 'ਚ ਪੱਚੀ ਬੇਸਿਸ ਪੁਆਇੰਟ ਦੀ ਕਟੌਤੀ ਕਰ ਦਿੱਤੀ ਗਈ ਹੈ, ਜਿਸ ਨਾਲ ਰੈਪੋ ਰੇਟ ਪੰਜ ਪੁਆਇੰਟ ਪੰਜ ਪਰਸੈਂਟ ਤੋਂ ਘਟ ਕੇ ਪੰਜ ਪੁਆਇੰਟ ਪੱਚੀ ਪਰਸੈਂਟ ਤੇ ਆ ਗਿਆ।
The M P C voted unanimously to reduce the policy repo rate by twenty-five basis points to five point two five percent with immediate effect.
ਕਟੌਤੀ ਮੁਤਾਬਕ ਮੰਨ ਲਓ ਤੁਸੀਂ ਵੀਹ ਲੱਖ ਦਾ ਲੋਨ ਵੀਹ ਸਾਲ ਲਈ ਅੱਠ ਪਰਸੈਂਟ ਵਿਆਜ ਤੇ ਲਿਆ ਸੀ, ਜਿਸ ਦੀ ਈ ਐਮ I ਸੋਲਾਂ ਹਜ਼ਾਰ ਸੱਤ ਸੌ ਉਨੱਤੀ ਰੁਪਏ ਮਹੀਨਾ ਹੈ, ਤਾਂ ਜ਼ੀਰੋ ਪੁਆਇੰਟ ਦੋ ਪੰਜ ਫੀਸਦ ਦੀ ਕਟੌਤੀ ਤੋਂ ਬਾਅਦ ਵਿਆਜ ਦਰ ਸੱਤ ਪੁਆਇੰਟ ਪਝੱਤਰ ਪਰਸੈਂਟ ਤੇ ਵਿਆਜ ਉੱਨੀ ਲੱਖ ਚਾਲੀ ਹਜ਼ਾਰ ਰੁਪਏ ਚੁਕਾਉਣਾ ਹੋਏਗਾ, ਜਿਸ 'ਚ ਚੁਹੱਤਰ ਹਜ਼ਾਰ ਰੁਪਏ ਦੀ ਬਚਤ ਹੋਏਗੀ। ਉੱਥੇ ਹੀ ਜੇ ਪੱਚੀ ਲੱਖ ਦਾ ਲੋਨ ਪੰਦਰਾਂ ਸਾਲ ਲਈ ਸਾਢੇ ਅੱਠ ਪਰਸੈਂਟ ਵਿਆਜ ਦਰ ਤੇ ਲਿਆ ਗਿਆ ਤਾਂ ਤੁਸੀਂ ਚੌਵੀ ਹਜ਼ਾਰ ਛੇ ਸੌ ਅਠਾਰਾਂ ਰੁਪਏ ਦੀ ਈ ਐਮ I ਚੁਕਾ ਰਹੇ ਹੋ, ਤਾਂ ਪੱਚੀ ਬੇਸਿਸ ਪੁਆਇੰਟਸ ਦੀ ਕਟੌਤੀ ਤੋਂ ਬਾਅਦ ਇਹ ਵਿਆਜ ਅਠਾਰਾਂ ਲੱਖ ਪੈਂਹਠ ਹਜ਼ਾਰ ਛੇ ਸੌ ਬੱਤੀ ਹੋ ਜਾਏਗਾ, ਜਿਸ ਨਾਲ ਕਰੀਬ ਪੈਂਹਠ ਹਜ਼ਾਰ ਤੋਂ ਵੱਧ ਦੀ ਬਚਤ ਹੋਏਗੀ। ਇਸ ਦੇ ਨਾਲ ਹੀ ਜੇ ਇਹੀ ਲੋਨ ਪੰਜਾਹ ਲੱਖ ਰੁਪਏ ਹੈ, ਜੋ ਕਿ ਵੀਹ ਸਾਲ ਲਈ ਸਾਢੇ ਅੱਠ ਪਰਸੈਂਟ ਵਿਆਜ ਤੇ ਲਿਆ ਗਿਆ, ਜਿਸ ਦੀ ਤਰਤਾਲੀ ਹਜ਼ਾਰ ਤਿੰਨ ਸੌ ਇਕਾਨਵੇਂ ਰੁਪਏ ਈ ਐਮ I ਚੁਕਾ ਰਹੇ ਹੋ, ਤਾਂ ਕਟੌਤੀ ਤੋਂ ਬਾਅਦ ਇੱਕ ਲੱਖ ਨੱਬੇ ਹਜ਼ਾਰ ਤੱਕ ਦੀ ਬਚਤ ਹੋਏਗੀ। ਤੇ ਆਪਣੇ ਦੌਰੇ ਦੇ ਦੂਜੇ ਦਿਨ ਰੂਸੀ ਰਾਸ਼ਟਰਪਤੀ ਪੁਤਿਨ ਸਵੇਰ ਗਿਆਰਾਂ ਵਜੇ ਰਾਸ਼ਟਰਪਤੀ ਭਵਨ ਪਹੁੰਚੇ, ਜਿੱਥੇ ਪੀਐਮ ਮੋਦੀ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਪਹਿਲਾਂ ਹੀ ਪਹੁੰਚ ਗਏ ਸੀ। ਦੋਨਾਂ ਨੇ ਪੁਤਿਨ ਨੂੰ ਰਿਸੀਵ ਕੀਤਾ। ਇਸ ਤੋਂ ਬਾਅਦ ਰਾਸ਼ਟਰਪਤੀ ਭਵਨ 'ਚ ਇੱਕੀ ਤੋਪਾਂ ਦੀ ਸਲਾਮੀ ਦੇ ਨਾਲ ਪੁਤਿਨ ਦਾ ਸਵਾਗਤ ਕੀਤਾ ਗਿਆ।
ਇਸ ਤੋਂ ਬਾਅਦ ਪੁਤਿਨ ਨੇ ਰਾਜਘਾਟ ਤੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇੱਥੇ ਉਹਨਾਂ ਨੇ ਰਾਜਾ ਰਾਮ ਤੇ ਵੈਸ਼ਨਵ ਜਨ ਤੋਂ ਭਜਨ ਸੁਣਿਆ। ਇਸ ਤੋਂ ਬਾਅਦ ਪੁਤਿਨ ਪੀਐਮ ਮੋਦੀ ਦੇ ਨਾਲ ਬੈਠਕ ਦੇ ਲਈ ਹੈਦਰਾਬਾਦ ਹਾਊਸ ਪਹੁੰਚੇ। ਤੇ ਫਰਕ ਤਾਂ ਪੈਂਦਾ ਹੈ ਚਾ ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਕਮਰਸ਼ੀਲ।